ਜੇਕਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਉਹਨਾਂ ਦਾ ਉਮੀਦਵਾਰ ਕੋਈ ਵੀ ਸਾਡੇ ਪਿੰਡ ਚ ਆਊਗਾ, ਅਸੀਂ ਉਹਨੂੰ ਪਿੰਡ 'ਚ ਦਾਖਲ ਨਹੀਂ ਹੋਣ ਦਿੰਦੇ ਜਿੰਨਾ ਚਿਰ ਸਾਨੂੰ ਇਹਦਾ ਤੇ ਗੜੇਮਾਰੀ ਦਾ ਮੁਆਵਜ਼ਾ ਨਹੀਂ ਮਿਲਦਾ।
ਗਰਦੌਰੀ ਬਾਅਦ ਚ, ਪਹਿਲਾਂ ਤੁਹਾਨੂੰ ਮੁਆਵਜ਼ਾ, ਤੇ ਹੁਣ ਕਿੱਧਰ ਗਿਆ? ਇਹ ਤਾਂ ਐਡਾ ਗੱਪੀ ਬੰਦਾ, ਗੱਪੌੜੀ ਹੈ ਸਭ ਤੋਂ ਵੱਡਾ। ਜੇ ਇਨਾਮ ਗੱਪਾਂ 'ਚ ਦੇਣਾ, ਇਹ ਬੰਦੇ ਨੂੰ ਦਿੱਤਾ ਜਾਂਦਾ ਹੈ।
ਵੜਨ ਨਹੀਂ ਦੇਣਾ ਪਿੰਡ 'ਚ?
ਨਾ ਨਾ, ਇਹਨੂੰ ਕੋਈ ਨੇੜ ਦੀ ਲੰਘਣ ਦੇ ਸੀ ਪਿੰਡ ਦੇ।
ਬਾਬਾ, ਇਸ ਤਰ੍ਹਾਂ ਦੇ ਬਲਾ ਨਾ ਉਹਨਾਂ ਜਾਨ ਮਾਰਤੇ ਭੈਣ ਕਿਸੇ ਵੋਟ ਨਹੀਂ ਪਾਉਂਦੇ।
ਵੋਟ ਨਹੀਂ ਪਾਉਂਦੇ?
ਨਹੀਂ ਪਾਉਂਦੇ, ਅਸੀਂ ਕਿਸੇ ਪਾਸੇ ਨਹੀਂ ਪਾਉਂਦੇ ਯਾਰ।
ਤੇ ਹੁਣ ਵੜਨ ਵੀ ਨਹੀਂ ਦੇਣਾ?
ਨਹੀਂ ਵੜਨ ਦੇਣਾ, ਭਾਵੇਂ ਮਰ ਗਏ।
49 ਕਿੱਲਿਆਂ ਤੋਂ ਉੱਪਰ ਜਿਹੜੀ ਕਣਕ ਆ ਉਹ ਸੜ ਕੇ ਸੁਆਹ ਹੋ ਗਈ, ਬਿਲਕੁਲ ਖਤਮ ਹੋ ਗਈ। ਜਦੋਂ ਵਿਭਾਗ ਦੀ ਐਡੀ ਵੱਡੀ ਅਣਗਹਿਲੀ ਹੈ, ਫਿਰ ਸਾਨੂੰ 10-15 ਹਜ਼ਾਰ ਅਸੀਂ ਨਹੀਂ ਮਨਜ਼ੂਰ ਕਰਦੇ, ਸਾਨੂੰ ਪੂਰਾ 60,000 ਰੁਪਏ ਦਿਓ।
ਦਰਮੇਸ਼ ਸਿਆਸਤਦਾਨ ਕੋਲ ਗਏ ਵੀ ਸੀ ਤੇ ਮਾਂ ਦੇ ਪੁੱਤ ਨੇ ਮਿੱਠੀ ਗੋਲੀ ਦੇ ਕੇ ਟੈਲੀਫੋਨ ਕਰਤਾ ਡੀ ਸਾਹਿਬ ਨੂੰ। ਡੀ ਸਾਹਿਬ ਤੁਹਾਨੂੰ ਪਤਾ ਹੀ ਹੈ, ਡੀ ਸਾਹਿਬ ਕਿਹਦਾ? ਇਹਨਾਂ ਦੇ ਡੀ ਸਾਹਿਬ ਹੈ, ਖੇਤੀਬਾੜੀ ਮੰਤਰੀ ਹੈ, ਇਹਦੇ ਹੱਥ 'ਚ ਸਾਰੀਆਂ ਪਾਵਰ ਹੈ, ਇਹਨੇ ਕੀ ਦੇਣਾ ਹੈ?
ਸਾਡੀ 6 ਕਿੱਲੇ ਵਾਹਣ ਹੈ, ਠੇਕੇ ਲਿਆ ਹੋਇਆ ਮੇਰਾ, ਸਾਡੀ ਕੱਚੀ ਗਰਦੌਰੀ ਵੀ ਨਹੀਂ ਕੀਤੀ।
7 ਏਕੜ ਹੀ 7 ਏਕੜ ਸੁਆਹ ਹੋ ਗਈ ਜੀ। ਪਰ ਹਜੇ ਤੱਕ ਕੁਝ ਨਹੀਂ ਮਿਲਿਆ ਸਿਵਾਏ ਫੋਕੇ ਲਾਰਿਆਂ ਤੋਂ। ਤਕਰੀਬਨ 60-65 ਹਜ਼ਾਰ ਨੁਕਸਾਨ ਹੈ ਕਿੱਲੇ ਦਾ।
ਠੇਕੇ ਤੇ ਲਈ ਸੀ, 60,000 ਨੂੰ ਲਈ ਸੀ। ਪਹਿਲਾਂ ਨਰਮਾ ਨਹੀਂ ਹੋਇਆ, ਹੁਣ ਕਣਕ ਮੱਚ ਗਈ, ਕੁਛ ਨਹੀਂ ਮਿਲਿਆ। ਸਾਡਾ ਬੰਦਾ ਵੀ ਲਪੇਟ 'ਚ ਪਿਆ, ਅੱਗ ਦੀ ਲਪੇਟ 'ਚ ਆ ਗਿਆ, ਧੂੰਏਂ 'ਚ। ਉਹ ਲੁਧਿਆਣੇ ਪਿਆ ਮੇਰਾ ਛੋਟਾ ਭਾਈ।
ਉੱਥੇ ਉਹਨਾਂ ਨੇ ਕਿਹਾ ਵੀ 25,000 ਰੁਪਏ ਅਸੀਂ ਦੇਣ ਨੂੰ ਤਿਆਰ ਹਾਂ, ਪਰ ਹਜੇ ਤੱਕ ਸਿਵਾਏ ਲਾਰਿਆਂ ਤੋਂ, ਸਿਵਾਏ ਫੋਕੇ ਭਰੋਸਿਆਂ ਤੋਂ ਸਾਨੂੰ ਕੁਝ ਨਹੀਂ ਮਿਲਿਆ। ਪਿੰਡ ਦੇ ਲੋਕ ਆਮ ਆਦਮੀ ਪਾਰਟੀ ਦੇ ਲਾਰਿਆਂ ਤੋਂ ਤੰਗ ਆਏ ਹੋਏ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਦੇਸ਼ ਭਰ ਦੇ ਵਿੱਚ ਵੋਟਾਂ ਦਾ ਮਾਹੌਲ ਹੈ, ਮੌਸਮ ਵੋਟਾਂ ਦਾ ਆ, ਪਰ ਇਸ ਵਾਰ ਇਹ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਜਾਗਰੂਕ ਹੋਏ ਨੇ ਤੇ ਲੋਕ ਆਪਣੀ ਵੋਟ ਦੀ ਕੀਮਤ ਸਮਝ ਚੁੱਕੇ ਨੇ। ਕਿਉਂਕਿ ਜੇਕਰ ਪੰਜਾਬ ਦੀ ਗੱਲ ਕਰਾਂ ਤਾਂ ਆਏ ਦਿਨ ਵਿਰੋਧ ਪ੍ਰਦਰਸ਼ਨ, ਆਏ ਦਿਨ ਲੀਡਰਾਂ ਨੂੰ ਸਵਾਲ ਜਵਾਬ ਲੋਕ ਜਿਹੜੇ ਆ ਉਹ ਕਰ ਰਹੇ ਨੇ ਕਿ ਭਾਈ ਸਾਡੇ ਹੱਕ ਕਿੱਥੇ ਨੇ, ਜਾਂ ਜਿਹੜੀਆਂ ਮੰਗਾਂ ਪਿਛਲੇ ਵਾਰ ਤੁਸੀਂ ਜਿਹੜੀਆਂ ਕਿਹਾ ਸੀ, ਜਿਹੜੇ ਵਾਅਦੇ ਪਿਛਲੇ ਵਾਰ ਕੀਤੇ ਸੀ, ਸਾਡੀਆਂ ਉਹ ਮੰਗਾਂ ਸੀ, ਉਹ ਪੂਰੀਆਂ ਹਾਲੇ ਤੱਕ ਕਿਉਂ ਨਹੀਂ ਕੀਤੀਆਂ। ਤੇ ਇਸ ਵੇਲੇ ਅਸੀਂ ਪਿੰਡ ਘੁੱਦੇ ਦੇ ਵਿੱਚ ਖੜ੍ਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਮੈਂ ਯਾਦ ਕਰਵਾ ਦੇਵਾਂ ਕਿ ਇਸ ਪਿੰਡ ਦੀ ਜਿਹੜੀ ਕਣਕ ਨੂੰ ਜਿਹੜੀ ਆ ਉਹ ਅੱਗ ਲੱਗੀ ਸੀ। ਉਹ ਅੱਗ ਬਿਜਲੀ ਵਿਭਾਗ ਦੀ ਲਾਪਰਵਾਹੀ ਦੇ ਨਾਲ ਲੱਗੀ ਸੀ। ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਧਰਨਾ ਵੀ ਜਿਹੜਾ ਹੈਗਾ ਲਾਇਆ ਗਿਆ। ਧਰਵਾਸਾ ਜਿਹੜਾ ਉਹ ਸੱਤਾਧਿਰ ਪਾਰਟੀ ਨੇ ਇਹ ਦਵਾਇਆ ਕਿ ਭਾਈ ਬਣਦੀ ਕਾਨੂੰਨੀ ਕਾਰਵਾਈ ਵੀ ਹੋਵੇਗੀ ਤੇ ਬਣਦਾ ਮੁਆਵਜ਼ਾ ਜਿਹੜਾ ਉਹ ਵੀ ਮਿਲੇਗਾ, ਪਰ ਹਾਲੇ ਤੱਕ ਅਜਿਹਾ ਕੁਝ ਨਹੀਂ ਹੋਇਆ। ਤਾਂ ਅੱਜ ਪਿੰਡ ਵਾਲਿਆਂ ਦੇ ਵੱਲੋਂ ਬੈਨਰ ਪਿੰਡ ਦੀ ਐਂਟਰੀ ਤੇ ਇਹ ਲਾ ਦਿੱਤੇ ਗਏ ਨੇ ਕਿ ਭਾਈ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਸਾਡੇ ਪਿੰਡ ਦੇ ਵਿੱਚ ਨਾ ਵੜੇ। ਬਾਕੀ ਦੀ ਗੱਲਬਾਤ ਜਿਹੜੀ ਆ ਉਹ ਪਿੰਡ ਵਾਸੀਆਂ ਦੇ ਨਾਲ ਜਿਹੜੀ ਆ ਕਰਾਂਗੇ। ਭਾਈ, ਪਹਿਲਾਂ ਤਾਂ ਇਹ ਦੱਸ ਦਿਓ ਕਿ ਕਾਰਨ ਕੀ ਰਿਹਾ, ਕਿ ਜਿਵੇਂ ਮੈਂ ਹਲਕੀ ਫੁਲਕੀ ਗੱਲ ਜ਼ਰੂਰ ਦੱਸਤੀ ਕਿ ਅੱਗ ਲੱਗੀ ਸੀ, ਕਾਰਨ ਕੀ ਰਿਹਾ ਕਿ ਭਾਈ ਪਿੰਡ ਦੇ ਵਿੱਚ ਨੁਮਾਇੰਦਾ ਆਉਣਾ ਹੀ ਬੰਦ ਕਰਤਾ?
ਇਹ ਜੀ ਦੇਖੋ, ਇਹ ਗੱਲ ਹੈ, ਜੋ ਸਾਡਾ ਪਿੰਡ ਘੁੱਦਾ, ਇੱਥੇ ਯਾਨੀ ਕਿ ਅਪ੍ਰੈਲ ਦੇ ਵਿੱਚ 19 ਅਪ੍ਰੈਲ ਨੂੰ ਇੱਥੇ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਸ਼ਾਰਟ ਹੋਇਆ। ਕਿਸਾਨ ਉੱਥੇ ਖੇਤ ਦੇ ਵਿੱਚ ਮੌਜੂਦ ਸੀ ਜਦੋਂ ਅੱਗ ਲੱਗੀ ਹੈ। ਉਸ ਅੱਗ ਲੱਗਣ ਦੇ ਨਾਲ 49 ਕਿੱਲਿਆਂ ਤੋਂ ਉੱਪਰ ਜਿਹੜੀ ਕਣਕ ਆ ਉਹ ਸੜ ਕੇ ਸੁਆਹ ਹੋ ਗਈ, ਬਿਲਕੁਲ ਖਤਮ ਹੋ ਗਈ। ਉਦੋਂ ਬਾਅਦ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਇੰਚਾਰਜ ਲਾਏ ਹੋਏ ਜਤਿੰਦਰ ਸਿੰਘ ਭੱਲਾ, ਉਹ ਆਏ ਹੋਏ ਸੀ। ਉੱਥੇ ਜਥੇਬੰਦੀਆਂ ਵਾਲੇ ਵੀ ਜਾ ਵੜੇ, ਸਾਡੇ ਪਿੰਡ ਦੋ ਜਥੇਬੰਦੀਆਂ, ਬੀਕੇਯੂ ਏਕਤਾ ਉਗਰਾਹਾਂ, ਬੀਕੇਯੂ ਡਕੌਂਦਾ। ਅਸੀਂ ਉੱਥੇ ਗਏ, ਅਸੀਂ ਉੱਥੇ ਕਿਹਾ ਵੀ ਜਿੰਨਾ ਚਿਰ ਬਿਜਲੀ ਵਿਭਾਗ ਤੇ ਪਰਚਾ ਦਰਜ ਨਹੀਂ ਹੁੰਦਾ ਤੇ ਸਾਨੂੰ ਯੋਗ ਮੁਆਵਜ਼ਾ ਨਹੀਂ ਮਿਲਦਾ ਜਾਂ ਮੁਆਵਜ਼ੇ ਦਾ ਭਰੋਸਾ ਦੇਣ, ਜਿੰਨਾ ਚਿਰ ਇਹ ਦੋ ਕੰਮ ਨਹੀਂ ਹੁੰਦੇ ਅਸੀਂ ਆਮ ਆਦਮੀ ਪਾਰਟੀ ਦੇ ਆਗੂ ਨੂੰ ਜਾਣ ਨਹੀਂ ਦਿੰਦੇ। ਉੱਥੇ ਸਾਡੀ ਸ਼ਾਮ ਦੇ 10 ਵਜੇ ਤੱਕ ਗੱਲਬਾਤ ਚੱਲਦੀ ਰਹੀ ਪ੍ਰਸ਼ਾਸਨ ਨਾਲ। ਤਹਿਸੀਲਦਾਰ ਸਾਹਿਬ ਵੀ ਉੱਥੇ, 19 ਅਪ੍ਰੈਲ ਦੀ ਗੱਲ ਹੈ ਇਹ, ਉੱਥੇ ਆਏ, ਗੱਲਬਾਤ ਚੱਲਦੀ ਰਹੀ। ਪ੍ਰਸ਼ਾਸਨ ਨੇ ਕੋਈ ਭਰੋਸਾ ਨਹੀਂ ਦਿੱਤਾ, ਸਿਰਫ ਇੱਕ FIR ਜਿਹੜੇ ਉਹਦੇ ਗੱਲੇ ਬਿਆਨ ਦਰਜ ਕਰ ਲਏ ਕਿਸਾਨਾਂ ਦੇ, ਮੁਆਵਜ਼ੇ ਦੀ ਕੋਈ ਗੱਲ ਨਹੀਂ ਕੀਤੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਦੱਸੋ ਇਹ ਬਿਜਲੀ ਵਿਭਾਗ ਵਾਲੇ ਦੇਣਗੇ ਕਿ ਸਰਕਾਰ ਦੇਊਗੀ? ਤਹਿਸੀਲਦਾਰ ਸਾਹਿਬ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਉਲਟਾ ਪੁਲਿਸ ਪ੍ਰਸ਼ਾਸਨ ਨੇ ਮੁਆਵਜ਼ਾ ਦੇਣ ਦੀ ਥਾਂ ਤੇ ਆਪਦੀ ਪੁਲਿਸ ਫੋਰਸ ਹੋਰ ਸੱਦ ਲਈ। ਜਤਿੰਦਰ ਸਿੰਘ ਭੱਲਾ ਉੱਥੇ ਨੇੜੇ ਕੋਈ ਸਥਾਨ ਹੈਗਾ, ਉੱਥੇ ਬੈਠੇ ਰਹੇ। ਉਹ ਤੋਂ ਬਾਅਦ ਕਿਸਾਨਾਂ ਤੋਂ ਅੱਖ ਬਚਾਉਂਦੇ ਹੋਏ ਖੇਤਾਂ ਵਿੱਚ ਦੀ ਨਿਕਲ ਕੇ ਉਹ ਭੱਜ ਗਏ ਉੱਥੋਂ। ਕਿਸਾਨਾਂ ਨੇ ਰੋਸ ਵਜੋਂ ਐਲਾਨ ਕੀਤਾ ਵੀ ਅਗਲੇ ਦਿਨ ਸਵੇਰੇ ਪਿੰਡ ਘੁੱਦਾ ਦੀ ਸੱਥ ਦੇ ਵਿੱਚ ਇਕੱਠ ਰੱਖਾਂਗੇ, ਇਕੱਠ ਰੱਖ ਕੇ ਉੱਥੇ ਫਿਰ ਕੋਈ ਅਗਲੀ ਰਣਨੀਤੀ ਉਲੀਕਾਂਗੇ। ਅਗਲੇ ਦਿਨ ਇਕੱਠ ਕੀਤਾ, ਪੀੜਤ ਕਿਸਾਨ ਆਏ, ਨਾਲ ਪਿੰਡ ਦੇ ਹੋਰ ਲੋਕ ਆਏ। ਇਹ ਐਲਾਨ ਕੀਤਾ ਵੀ ਆਪਾਂ ਆਨੰਦਗੜ੍ਹ ਥਾਣੇ ਅੱਗੇ ਜਾ ਕੇ ਧਰਨਾ ਲਾਉਣੇ ਆ ਤੇ ਮੰਗ ਕਰਦੇ ਆ ਵੀ ਬਿਜਲੀ ਵਿਭਾਗ ਵਾਲਿਆਂ ਤੇ ਕਾਰਵਾਈ ਹੋਵੇ, 435 ਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਅਗਲੇ ਦਿਨ ਅਸੀਂ 20 ਅਪ੍ਰੈਲ ਨੂੰ ਆਨੰਦਗੜ੍ਹ ਥਾਣੇ ਅੱਗੇ ਗਏ, ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਮੰਗ ਕੀਤੀ, ਥਾਣੇ ਅੱਗੇ ਬੈਠੇ ਰਹੇ ਅਸੀਂ ਵੀ 435 ਦਾ ਪਰਚਾ ਦਰਜ ਹੋਵੇ। ਉਹ ਕਹਿੰਦੇ 427 ਹੋਊਗੀ। ਅਸੀਂ ਵਕੀਲ ਸਾਹਿਬ ਨਾਲ ਰਾਏ ਕੀਤੀ, ਵਕੀਲ ਸਾਹਿਬ ਕਹਿੰਦੇ 427 ਸ਼ਰਾਰਤਪੂਰਨ ਹੈ, 435 ਤਹਿਤ ਕਰਾਓ। ਪ੍ਰਸ਼ਾਸਨ ਇਸ ਗੱਲ ਤੇ ਨਹੀਂ ਮੰਨਿਆ, ਕਹਿੰਦੇ ਫਿਰ ਬਿਜਲੀ ਵਿਭਾਗ ਤੇ ਅਸੀਂ ਕਾਰਵਾਈ ਨਹੀਂ ਕਰ ਸਕਦੇ ਜਦੋਂ ਉਹਨਾਂ ਦੀ ਅਣਗਹਿਲੀ ਨਹੀਂ। ਅਸੀਂ ਆਖਿਆ ਜੀ ਅਣਗਹਿਲੀ ਤਾਂ ਹੈਗੀ ਆ, ਕਿਉਂਕਿ ਜਿਹੜੇ ਪੀੜਤ ਕਿਸਾਨ ਆ, ਉਹਨਾਂ ਦੇ ਵਿੱਚੋਂ ਇੱਕ ਕਿਸਾਨ ਨੇ ਇਹ ਮੰਗ ਵੀ ਕੀਤੀ ਸੀ 5-7 ਦਿਨ ਪਹਿਲਾਂ ਫੋਨ ਕਰਕੇ, ਬਕਾਇਦਾ ਬਿਆਨਾਂ ਦੇ ਵਿੱਚ ਉਹਨੇ ਆਪਦਾ ਨੰਬਰ ਵੀ ਲਿਖਾਇਆ ਵੀ ਇੱਥੇ ਅੱਗ ਲੱਗਣ ਦੀ ਘਟਨਾ ਵਾਪਰ ਸਕਦੀ ਹੈ। ਕਿਸਾਨ ਇੰਨਾ ਸੁਚੇਤ ਸੀਗਾ ਕਿ ਉਹਨੇ ਜਿੱਥੇ ਅੱਗ ਲੱਗਣ ਦੀ ਸੰਭਾਵਨਾ ਸੀਗੀ ਉੱਥੇ ਪਹਿਲਾਂ ਥੱਲੇ ਕਣਕ ਵੀ ਕੱਟੀ ਹੋਈ ਹੈ, ਜਿਹਨੇ ਸਰਕਾਰ ਦੀਆਂ ਹਦਾਇਤਾਂ ਉਹਦੀ ਵੀ ਪਾਲਣਾ ਕੀਤੀ ਹੋਈ ਹੈ, ਪਰ ਸਰਕਾਰ ਨੇ ਕੋਈ ਹੰਗਾਰਾ ਨਹੀਂ ਭਰਿਆ। ਸਾਰਾ ਦਿਨ ਪ੍ਰਸ਼ਾਸਨ ਨਾਲ ਗੱਲਬਾਤ ਚੱਲਦੀ ਰਹੀ। ਪ੍ਰਸ਼ਾਸਨ ਕਹਿੰਦਾ ਕਰੇ ਤੁਹਾਨੂੰ 5000 ਦੇ ਦੇਣੇ, ਤੁਹਾਨੂੰ 10,000 ਦੇ ਦੇਣੇ। ਅਸੀਂ ਕਿਹਾ ਜੀ ਇੱਕ ਤਾਂ ਹੁੰਦੀ ਕੁਦਰਤੀ ਆਫਤ, ਇੱਕ ਹੁੰਦੀ ਵਿਭਾਗ ਦੀ ਅਣਗਹਿਲੀ। ਜਦੋਂ ਵਿਭਾਗ ਦੀ ਐਡੀ ਵੱਡੀ ਅਣਗਹਿਲੀ ਹੈ ਫਿਰ ਸਾਨੂੰ 10-15 ਹਜ਼ਾਰ ਅਸੀਂ ਨਹੀਂ ਮਨਜ਼ੂਰ ਕਰਦੇ, ਸਾਨੂੰ ਪੂਰਾ 60,000 ਰੁਪਏ ਦਿਓ। ਉਹਨਾਂ ਨੇ ਇਸ ਗੱਲ ਤੇ ਕੋਈ ਹਾਮੀ ਨਹੀਂ ਭਰੀ। ਸ਼ਾਮ ਤੱਕ ਸਾਡੀ ਗੱਲਬਾਤ ਚੱਲਦੀ ਰਹੀ। ਸ਼ਾਮ ਨੂੰ ਅਸੀਂ ਸਮਾਪਤ ਕਰਤਾ ਕਹਿ ਕੇ ਵੀ ਜੇਕਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਉਹਨਾਂ ਦਾ ਉਮੀਦਵਾਰ ਕੋਈ ਵੀ ਸਾਡੇ ਪਿੰਡ ਚ ਆਊਗਾ, ਅਸੀਂ ਉਹਨੂੰ ਪਿੰਡ 'ਚ ਦਾਖਲ ਨਹੀਂ ਹੋਣ ਦਿੰਦੇ ਜਿੰਨਾ ਚਿਰ ਸਾਨੂੰ ਇਹਦਾ ਤੇ ਗੜੇਮਾਰੀ ਦਾ ਮੁਆਵਜ਼ਾ ਨਹੀਂ ਮਿਲਦਾ, ਕਿਉਂਕਿ ਗੜੇਮਾਰੀ ਨਾਲ ਵੀ ਬਹੁਤ ਬੁਰੀ ਹਾਲਤ ਹੋ ਗਈ। ਤੁਸੀਂ ਦੇਖਿਆ ਹੋਊ 5-5 10-10 ਮਣ ਕਣਕ ਹੋ ਰਹੀ ਹੈ ਕਿਸਾਨਾਂ ਦੇ, ਤੇ ਜਿਨ੍ਹਾਂ ਦੀ ਕਣਕ ਹੀ ਇਹ ਮੱਚ ਗਈ, ਜਿਨ੍ਹਾਂ ਦੇ ਅਰਮਾਨ ਹੀ ਮੱਚ ਗਏ, ਜਿਨ੍ਹਾਂ ਦੇ ਕੋਲੇ ਕਿੰਨੀਆਂ ਆਸਾਂ ਲਾਈਆਂ ਹੁੰਦੀਆਂ ਖੇਤੀ 'ਚੋਂ, ਵੀ ਕੋਈ ਕਿਸੇ ਨੂੰ ਐ ਹੁੰਦਾ ਜਵਾਕ ਬਾਹਰ ਤੋਰਨਾ, ਕਿਸੇ ਨੂੰ ਐ ਹੁੰਦਾ ਘਰ ਪਾਉਣਾ, ਘਰ ਦੀ ਕਬੀਲਦਾਰੀ ਤੋਰਨੀ, ਉਹਦੀ ਕੀ ਹਾਲਤ ਬਣਦੀ ਹੈ। ਇਸ ਗੱਲ ਕਰਕੇ ਅਸੀਂ ਉੱਥੇ ਜਵਾਬ ਦੇ ਕੇ ਵੀ ਸਾਨੂੰ 15,000 ਨਹੀਂ ਮਨਜ਼ੂਰ, ਇਹ ਅਸੀਂ 60,000 ਲੈਣਾ। ਉੱਥੇ ਐਲਾਨ ਕਰਕੇ ਆ ਗਏ। ਅਗਲੇ ਦਿਨ ਸਾਡੀ ਪਿੰਡ ਕਮੇਟੀ ਦੀ ਪੀੜਤ ਕਿਸਾਨਾਂ ਦੀ ਗੁਰਮੀਤ ਖੁੱਡੀਆਂ ਨਾਲ ਮੀਟਿੰਗ ਹੋਈ ਖੇਤੀਬਾੜੀ ਮੰਤਰੀ ਸਾਹਿਬ ਨਾਲ। ਉਹਨਾਂ ਨੇ ਕੁਝ ਨਹੀਂ ਕਿਹਾ, ਉਹ ਕਹਿੰਦੇ ਜੀ 15,000 ਦੇਵਾਂਗੇ, ਸਰਕਾਰ ਦੀ ਪਾਲਿਸੀ ਹੈ। ਅਸੀਂ ਆਖਿਆ ਜੀ ਪਾਲਿਸੀ ਤਾਂ ਕੁਦਰਤੀ ਆਫਤ ਤੇ ਆ, ਜਦੋਂ ਅਣਗਹਿਲੀ ਆ ਬਿਜਲੀ ਵਿਭਾਗ ਦੀ ਫਿਰ ਸਾਨੂੰ 60,000 ਰੁਪਏ ਦਿਓ। ਉਹ ਕਹਿੰਦੇ ਨਹੀਂ 60,000 ਨਹੀਂ, ਅਸੀਂ 25-30,000 ਦੇ ਸਕਦੇ ਹਾਂ। ਪੀੜਤ ਪਰਿਵਾਰਾਂ ਨੇ ਐਂ ਵੀ ਸਹਿਮਤੀ ਕਰ ਲਈ ਵੀ ਚਲੋ ਸਾਨੂੰ 25,000 ਹੀ ਮਨਜ਼ੂਰ ਹੈ, ਪਰ ਦਿੰਨੇ ਹੋ 25,000? ਕਹਿੰਦੇ ਜੀ ਨਹੀਂ, ਇਹ ਤਾਂ ਚੋਣ ਜਾਬਤੇ ਤੋਂ ਬਾਅਦ ਮਿਲੂਗਾ। ਅਸੀਂ ਆਖਿਆ ਜੀ ਫਿਰ ਤੁਹਾਡਾ ਜਵਾਬ ਹੈ, ਤੁਸੀਂ 435 ਦਾ ਤੇ ਪਰਚਾ ਦਰਜ ਕਰਾ ਦਿਓ। ਕਿਹੜਾ ਤੁਸੀਂ ਪਰਚਾ ਦਰਜ ਕਰੋ, ਇਹ ਤਾਂ ਸੁਪਰੀਮ ਕੋਰਟ ਨੇ ਵੀ ਹਦਾਇਤਾਂ ਜੋ ਕਿ ਬਿਆਨ ਲਿਖਾਉਣਾ ਆਉਂਦਾ, ਕਿਹੜਾ ਪਰਚਾ ਦਰਜ ਹੋਵੇ, ਉਦੋਂ ਬਾਅਦ ਇਨਕੁਆਰੀ 'ਚ ਕੋਈ ਜਿਹੜੀ ਦੋਸ਼ੀ ਤੇ ਉਹ ਬਰੀ ਹੁੰਦੀ ਹੈ ਕਿ ਦੋਸ਼ ਪਾਇਆ ਜਾਂਦਾ, ਉਹ ਅਗਲੀ ਗੱਲ ਹੈ। ਤੁਸੀਂ ਕਹਿੰਦਾ ਪਰਚਾ ਦਰਜ ਕਰਨ ਨੂੰ ਤਿਆਰ ਆ। ਉਹ ਕਹਿੰਦੇ ਮੈਂ ਕਹਿ ਦੇਣਾ। ਉਹਨਾਂ ਨੇ ਡੀਸੀ ਸਾਹਿਬ ਨੂੰ ਫੋਨ ਕੀਤਾ, ਡੀਸੀ ਸਾਹਿਬ ਕਹਿੰਦੇ ਸ਼ਾਮ ਤੱਕ ਮਨਜ਼ੂਰੀ ਲੈਂਦੇ ਆ, ਪਰ ਸ਼ਾਮ ਤੱਕ ਵੀ ਕੋਈ ਭਰੋਸਾ ਨਹੀਂ ਮਿਲਿਆ। ਗੱਲਬਾਤ ਉਹਨਾਂ ਨੇ ਕਰ ਲਈ, ਪਰ ਜਿਵੇਂ ਕਹਿੰਦੇ ਹੁੰਦੇ ਵੀ ਪਰਨਾਲਾ ਉੱਥੇ ਦਾ ਉੱਥੇ ਰਿਹਾ। ਸ਼ਾਮ ਨੂੰ ਸਾਡੀ ਜ਼ਿਲ੍ਹਾ ਕਮੇਟੀ ਨਾਲ, ਉਗਰਾਹਾਂ ਜਥੇਬੰਦੀ ਜ਼ਿਲ੍ਹਾ ਕਮੇਟੀ ਨਾਲ ਮੀਟਿੰਗ ਹੋਈ, ਉੱਥੇ ਉਹਨਾਂ ਨੇ ਕਿਹਾ ਵੀ 25,000 ਰੁਪਏ ਅਸੀਂ ਦੇਣ ਨੂੰ ਤਿਆਰ ਹਾਂ, ਪਰ ਹਜੇ ਤੱਕ ਸਵਾਏ ਲਾਰਿਆਂ ਤੋਂ, ਸਵਾਏ ਫੋਕੇ ਭਰੋਸਿਆਂ ਤੋਂ ਸਾਨੂੰ ਕੁਝ ਨਹੀਂ ਮਿਲਿਆ। ਇਹ ਗੱਲ ਆਈ ਹੁਣ ਤੱਕ। ਉਦੋਂ ਬਾਅਦ ਫਿਰ ਅਸੀਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਪਿੰਡ ਦੇ ਨੁਮਾਇੰਦੇ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਫਰਜ਼ ਬਣਦਾ ਕਿਸਾਨਾਂ ਦੇ ਨਾਲ ਖੜਨ ਦਾ, ਤੁਸੀਂ ਕਿਸਾਨਾਂ ਦੇ ਨਾਲ ਖੜੋ, ਜਿਵੇਂ ਤੁਸੀਂ ਸਾਨੂੰ ਉੱਥੇ ਲੈ ਕੇ ਗਏ ਹੋ ਸਾਡੇ ਨਾਲ ਐਂ ਖੜੋ। ਅਸੀਂ ਉਹਨਾਂ ਨੂੰ ਕਹਿਤਾ ਵੀ ਪਿੰਡ ਦੇ ਲੋਕ ਆਮ ਆਦਮੀ ਪਾਰਟੀ ਦੇ ਲਾਰਿਆਂ ਤੋਂ ਤੰਗ ਆਏ ਹੋਏ ਆ, ਕਿਸਾਨਾਂ ਦੀ ਕਣਕ ਮੱਚ ਗਈ, ਕੁਛ ਨਹੀਂ ਦਿੱਤਾ, ਗੜੇਮਾਰੀ ਨਾਲ ਕਿਸਾਨਾਂ ਦੀ ਫਸਲ ਮਰ ਗਈ, ਉਹਦਾ ਕੁਛ ਨਹੀਂ ਦਿੱਤਾ। ਵੀ ਹੁਣ ਅਸੀਂ ਪਿੰਡ ਦੇ ਵਿੱਚ ਫਲੈਕਸਾਂ ਬਣਾ ਕੇ ਇਹ ਐਲਾਨ ਕਰਨਾ ਵੀ ਇੱਥੇ ਕੋਈ ਨੁਮਾਇੰਦਾ ਨਾ ਵੜੇ। ਜੇ ਤੁਸੀਂ ਨਾਲ ਹੋਵੋਗੇ, ਤੁਸੀਂ ਵੀ ਲੋਕਾਂ ਦੇ ਰੋਹ ਦਾ ਸਾਹਮਣਾ ਕਰੋਗੇ, ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋਵੋਗੇ, ਜਿੱਥੇ ਉਹ ਨੁਮਾਇੰਦਿਆਂ ਨੇ ਤਾਂ ਹੋਣਾ ਹੀ ਹੋਣਾ। ਵੀ ਫਿਰ ਆਪਣਾ ਆਪਸ ਦੇ ਵਿੱਚ ਜਿਹੜੀ ਭਾਈਚਾਰੇ ਦੇ ਵਿੱਚ ਪਾਟਕ ਪੈਣਾ ਹੁੰਦਾ ਉਹ ਨਾ ਪਵੇ। ਇਸ ਗੱਲ ਕਰਕੇ ਉਹ ਚਲੋ ਉਹਨਾਂ ਨੇ ਆਖਤਾ, ਉਹ ਕੁਛ ਹਿੱਸੇ ਨੇ ਚੁੱਪ ਵੀ ਵੱਟ ਲਈ, ਕੁਛ ਸਾਡੇ ਨਾਲ ਹਿੱਸੇ ਉਹਨਾਂ ਦੇ ਵਿੱਚੋਂ ਸਹਿਮਤ ਵੀ ਹੋ ਗਏ। ਉਹਦਾ ਕਰਕੇ ਫਿਰ ਅਸੀਂ ਅੱਜ ਸਵੇਰੇ ਸਾਡੇ ਪਿੰਡ ਦੀ ਸੱਥ ਦੇ ਵਿੱਚ ਇਕੱਠ ਕਰਕੇ ਐਲਾਨ ਕਰਤਾ, ਤਿੰਨ ਫਲੈਕਸਾਂ ਅਸੀਂ ਵੱਖ ਵੱਖ ਅੱਡਿਆਂ ਤੇ ਲਾਤੀਆਂ ਤੇ ਐਲਾਨ ਕਰਤਾ ਵੀ ਸਾਡੇ ਪਿੰਡ ਦੇ ਵਿੱਚ ਜਿੰਨਾ ਚਿਰ ਸਾਨੂੰ ਜਿਹੜੀ ਮੱਚੀ ਕਣਕ ਉਹਦਾ 60,000 ਰੁਪਏ, ਕਿਉਂਕਿ ਪਹਿਲਾਂ ਅਸੀਂ 25,000 ਤੇ ਸਹਿਮਤ ਸੀ। ਜੇ ਉਹ ਐਂ ਸਾਨੂੰ ਲਾਰੇ ਲਾ ਰਹੇ ਆ, ਫਿਰ ਅਸੀਂ 25,000 ਤੇ ਕਿਉਂ ਮੰਨਾਂਗੇ? ਨੁਕਸਾਨ ਤਾਂ 60,000 ਦੀ ਹੋਇਆ ਨਾ। ਉਹਦੇ ਅਸੀਂ 25,000 ਤਾਂ ਮੰਨਦੇ ਸੀ ਵੀ ਚਲੋ ਇਹ ਹੁਣੀ ਘਟਨਾ ਹੋ ਗਈ, ਸਾਨੂੰ ਦੇ ਦਿਓ, ਕਿੰਨਾ ਦਿੰਦੇ ਹੋ ਫੌਰੀ। ਪਰ ਹੁਣ ਸਾਡੀ ਮੰਗ ਇਹ ਵੀ ਪੂਰਾ 60,000 ਦਿੱਤਾ ਜਾਵੇ, ਗੜੇਮਾਰੀ ਦਾ ਪੂਰਾ 15,000 ਰੁਪਏ ਦਿੱਤਾ ਜਾਵੇ। ਜੇਕਰ ਉਹ ਨਹੀਂ ਦਿੰਦੇ ਤਾਂ ਅਸੀਂ ਪਿੰਡ ਦੇ ਵਿੱਚ ਜਿੰਨੀ ਮਰਜ਼ੀ ਸਾਨੂੰ ਲਾਮਬੰਦੀ ਕਰਨੀ ਪੈ ਜੇ, ਚਾਹੇ ਪੁਲਿਸ ਨਾਲ ਹੱਥੋਂ ਪਾਈ ਹੋਣਾ ਪੈ ਜੇ, ਅਸੀਂ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਦਾਖਲ ਨਹੀਂ ਹੋਣ ਦਿੰਦੇ। ਸਾਡੀਆਂ ਇਹ ਲੋਕਾਂ ਦਾ ਫੈਸਲਾ, ਦੋਨੇ ਜਥੇਬੰਦੀਆਂ ਦਾ ਫੈਸਲਾ।
ਤੇ ਜੇ ਉਹਨਾਂ ਨੇ ਕਹਿਤਾ ਵੀ ਵੋਟਾਂ ਮੰਗਣਾ ਸਾਡਾ ਹੱਕ ਆ?
ਨਹੀਂ ਜੀ, ਵੋਟਾਂ ਮੰਗਣਾ ਉਹਨਾਂ ਦਾ ਹੱਕ ਤੇ ਸਾਡਾ ਵੀ ਹੱਕ ਹੈ ਜੀ। ਜਦੋਂ ਉਹ ਸਾਡੇ ਹੱਕ ਹੀ ਨਹੀਂ ਪੂਰੇ ਕਰਦੇ। ਹੁਣ ਭਗਵੰਤ ਮਾਨ ਨੇ ਤਾਂ ਇਹ ਵੀ ਕਿਹਾ ਸੀਗਾ ਵੀ ਗਰਦੌਰੀਆਂ ਬਾਅਦ ਚ ਹੁੰਦੀਆਂ ਰਿਹਾ ਕਰਨਗੀਆਂ, ਪਹਿਲਾਂ ਅਸੀਂ ਤੁਹਾਨੂੰ ਮੁਆਵਜ਼ਾ ਦੇ ਦਿਆ ਕਰਾਂਗੇ। ਉਹਨਾਂ ਦੇ ਹੱਕ ਤਾਂ ਹੱਕ ਆ ਜੀ, ਫਿਰ ਲੋਕਾਂ ਦੇ ਹੱਕ ਕਿੱਧਰ ਜਾਂਦੇ ਆ? ਲੋਕਾਂ ਨੇ ਤਾਂ ਜੇ ਇੱਥੇ ਕਿਸੇ ਨੂੰ ਸਵਾਲ ਕਰਨੇ ਹੋਣ, ਤੁਸੀਂ ਦੇਖੀ ਆ ਭਗਵੰਤ ਮਾਨ ਦੀ ਵੀਡੀਓ, ਮੁੰਡੇ ਨੇ ਸਵਾਲ ਕੀਤਾ ਤੇ ਮੁੰਡੇ ਨੂੰ ਕੁੱਟਿਆ ਕਿਵੇਂ ਆ। ਲੋਕਾਂ ਦੇ ਹੱਕ ਕਿੱਧਰ ਜਾਂਦੇ ਆ? ਉਹਨਾਂ ਦੇ ਹੱਕ ਤਾਂ ਜੀ ਡਾਂਗ ਦੇ ਜ਼ੋਰ ਤੇ ਆ। ਉਹਨਾਂ ਦੀ ਡਾਂਗ ਆ ਅਸਲ ਦੇ ਵਿੱਚ, ਉਹਨਾਂ ਦੇ ਹੱਕ ਨਹੀਂ, ਉਹਨਾਂ ਕੋਲ ਡਾਂਗ ਆ, ਉਹਨਾਂ ਨੂੰ ਐਂ ਲੱਗਦਾ ਸੀ ਬਾਹਲੇ ਵੱਡੇ ਆ। ਪਰ ਲੋਕ ਵੀ ਆਪਦਾ ਹੱਕ ਪਕਾਉਣਾ ਚਾਹੁੰਦੇ। ਸਾਡੀ ਗੱਲ ਕੌਣ ਸੁਣਦਾ? ਸਾਡੀ ਤਾਂ ਗੱਲ ਵੋਟਾਂ ਦੌਰਾਨ ਹੀ ਸੁਣੀ ਜਾਊਗੀ ਨਾ, ਜੇ ਅਸੀਂ ਇਕੱਠੇ ਹੋਵਾਂਗੇ। ਅਸੀਂ ਤਾਂ ਲੋਕਾਂ ਨੂੰ ਵੀ ਸੱਦਾ ਦਿੰਦੇ ਹਾਂ ਜਥੇਬੰਦੀਆਂ ਵਾਲੇ ਵੀ ਆਹ ਵੋਟਾਂ ਵਾਲਿਆਂ ਤੋਂ ਝਾਕ ਛੱਡੋ, ਆਪਦਾ ਏਕਾ ਮਜ਼ਬੂਤ ਕਰੋ। ਜੇ ਤੁਹਾਡੀ ਜੂਨ ਕੁਛ ਸਬਰ ਨਹੀਂ ਹੈ ਇੱਥੇ, ਜੇ ਤੁਹਾਡੇ ਕੋਈ ਆਪਦੀ ਜ਼ਿੰਦਗੀ ਸੌਖੀ ਹੋਣੀ ਹੈ, ਉਹ ਵੋਟਾਂ ਰਾਹੀਂ ਨਹੀਂ ਹੋਣੀ, ਉਹ ਸੰਘਰਸ਼ਾਂ ਰਾਹੀਂ ਹੋਣੀ ਹੈ। ਇਸ ਕਰਕੇ ਸਾਡਾ ਹੱਕ ਹੈ, ਸਾਡੇ ਜਿਹੜਾ ਲੋਕ ਆ ਉਹਨਾਂ ਦਾ ਆਪਦਾ ਪਿੰਡ ਹੈ, ਸਾਡਾ ਹੱਕ ਹੈ, ਅਸੀਂ ਉਹਨਾਂ ਨੂੰ ਇੱਥੇ ਦਾਖਲ ਨਹੀਂ ਹੋਣ ਦਿੰਦੇ ਆਮ ਆਦਮੀ ਪਾਰਟੀ ਦੇ ਨਹੀਂ, ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਉਮੀਦਵਾਰ, ਚਾਹੇ ਜਤਿੰਦਰ ਭੱਲਾ ਆ ਜਾਏ, ਚਾਹੇ ਗੁਰਮੀਤ ਖੁੱਡੀਆਂ ਆ ਜਾਏ, ਚਾਹੇ ਉਹਨਾਂ ਦੇ ਬੇਟਿਆਂ, ਚਾਹੇ ਕੋਈ ਹੋਰ ਆ ਜਾਏ, ਅਸੀਂ ਕਿਸੇ ਨੂੰ ਵੀ ਪਿੰਡ 'ਚ ਦਾਖਲ ਨਹੀਂ ਹੋਣ ਦਿੰਦੇ।
ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਨਹੀਂ ਆ ਸਕਦਾ?
ਜੇ ਉਹਨਾਂ ਨੇ ਹਾਂਜੀ, ਜਿਹੜਾ ਮਰਜ਼ੀ ਆ ਜੇ, ਸਾਨੂੰ ਬੁਰੇ ਦੇ ਬਾਹਰ ਤੱਕ ਜਾਣਾ ਪਵੇ, ਜਿਹੜਾ ਮਰਜ਼ੀ ਨੁਮਾਇੰਦਾ ਆ ਜੇ, ਵੱਡੇ ਤੋਂ ਵੱਡਾ, ਚਾਹੇ ਮੁੱਖ ਮੰਤਰੀ ਆ ਜੇ, ਅਸੀਂ ਉਹਨੂੰ ਪਿੰਡ 'ਚ ਨਹੀਂ ਦਾਖਲ ਹੋਣ ਦਿੰਦੇ।
ਭਾਵੇਂ ਭਗਵੰਤ ਸਿੰਘ ਮਾਨ?
ਜੇ ਉਹਨਾਂ ਨੇ ਦਾਖਲ ਹੋਣਾ ਤਾਂ ਉਦੋਂ ਪਹਿਲਾਂ ਸਾਨੂੰ ਮੁਆਵਜ਼ਾ ਦੇਣ, ਫੇਰ ਸੋਚਿਆ ਜਾ ਸਕਦਾ, ਉਦੋਂ ਪਹਿਲਾਂ ਕੁਛ ਨਹੀਂ।
ਤੁਹਾਡੀ ਬਾਈ ਫਸਲ ਕਿੰਨੀ ਤੁਹਾਡੀ?
ਹਾਂਜੀ ਹਾਂਜੀ। 7 ਏਕੜ ਹੈ ਜੀ ਸਾਡੀ।
7 ਏਕੜ ਆ?
7 ਏਕੜ, ਹਾਂਜੀ।
ਟੋਟਲ 7 ਏਕੜ ਸੀ, ਉਦੋਂ ਵੱਧ ਵੀ ਸੀ?
ਨਹੀਂ, ਟੋਟਲ ਮੇਰੀ 7 ਏਕੜ ਹੈ। ਟੋਟਲ ਜਿਹੜੀ ਪਿੰਡ ਦੀ ਹੈ ਜੀ ਉਹ ਤਕਰੀਬਨ 50 ਏਕੜ ਹੈ ਜੀ।
50 ਏਕੜ ਨਹੀਂ, ਤੁਹਾਡੀ 7 ਏਕੜ ਹੀ ਸੀ?
50 ਏਕੜ। 7 ਏਕੜ ਹੈ ਮੇਰੀ, 7 ਏਕੜ ਹੈ ਜੀ।
7 ਏਕੜ, 7 ਏਕੜ ਹੀ।
7 ਏਕੜ ਹੀ 7 ਏਕੜ ਸੁਆਹ ਹੋ ਗਈ ਜੀ ਪਰ।
ਸੁਆਹ ਹੋ ਗਈ। ਤੇ ਕੁਛ ਮਿਲਿਆ ਹਾਲੇ ਤੱਕ?
ਹਾਂਜੀ। ਨਹੀਂ ਜੀ, ਜਿਵੇਂ ਦੱਸਿਆ ਜੀ ਇਹਨਾਂ ਨੇ, ਹਜੇ ਤੱਕ ਕੁਝ ਨਹੀਂ ਮਿਲਿਆ ਸਿਵਾਏ ਫੋਕੇ ਲਾਰਿਆਂ ਤੋਂ। ਤਾਂ ਕਰਕੇ ਜੀ ਪਿੰਡ ਦਾ ਇਕੱਠ ਹੈ, ਯੂਨੀਅਨ ਸਾਡੇ ਜਿਹੜੀ ਇਹ ਡਕੌਂਦਾ ਤੇ ਉਗਰਾਹਾਂ, ਇਹ ਸਾਡੇ ਨਾਲ ਹੈ ਜੀ। ਇਹਨਾਂ ਦੇ ਸਾਰਿਆਂ ਨੇ ਪਿੰਡ ਦੇ ਪੱਧਰ ਤੇ ਮਿਲ ਕੇ ਫੈਸਲਾ ਕੀਤਾ ਜੀ, ਕਿਉਂਕਿ ਜਿੰਨਾ ਚਿਰ ਇਹ ਵੀ ਸਾਡਾ ਰਾਈਟ ਬਣਦਾ ਹੈ, ਕਿਉਂਕਿ ਸਾਨੂੰ ਕੁਝ ਦੇਣਗੇ ਤਾਂ ਫੇਰ ਹੀ, ਕਿਉਂਕਿ ਸਾਡਾ ਤਕਰੀਬਨ 60-65 ਹਜ਼ਾਰ ਨੁਕਸਾਨ ਹੈ ਕਿੱਲੇ ਦਾ, ਕਿਉਂਕਿ ਚੰਗੇ ਬੰਪਰ ਝਾੜ ਆਏ ਸੀਗੇ, ਬਾਕੀ ਪਲੱਸ ਤੂੜੀ ਦਾ ਉਹ ਤੇ ਟੋਟਲ 60-65 ਹਜ਼ਾਰ ਨੁਕਸਾਨ। ਅਸੀਂ 60,000 ਦਾ ਮੁਆਵਜ਼ਾ ਮੰਗਦੇ ਇਹਨਾਂ ਤੋਂ ਵੀ ਹੁਣ ਸਾਡਾ ਰਾਈਟ ਬਣਦਾ ਵੀ ਅਸੀਂ ਇਹਨਾਂ ਨੂੰ ਓਨਾ ਚਿਰ ਪਿੰਡ 'ਚ ਦਾਖਲ ਨਹੀਂ ਹੋਣ ਦਿੱਤਾ ਜਾਊਗਾ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਕਰਦੇ।
ਕੋਈ ਹੱਲ ਨਹੀਂ ਕਰਦੇ।
ਹਾਂਜੀ।
ਕਿੰਨੀ ਆ ਤੁਹਾਡੀ ਬਾਈ ਜੀ?
ਆਪਣੀ 8.5 ਏਕੜ ਹੈ ਜੀ।
8.5 ਏਕੜ ਆ। ਤੁਹਾਡੀ ਵੀ ਸਾਰੀ ਦੀ ਸਾਰੀ ਮੱਛੀ?
ਹਾਂਜੀ ਹਾਂਜੀ ਹਾਂਜੀ।
ਕੁਛ ਵੀ ਮਿਲਿਆ ਹਾਲੇ ਤੱਕ? ਕੁਛ ਨਹੀਂ ਮਿਲਿਆ?
ਨਹੀਂ, ਕੁਛ ਵੀ ਨਹੀਂ ਮਿਲਿਆ। ਅਸੀਂ ਤਾਂ ਬਹੁਤ ਮੰਨ ਲਓ ਉਸ ਦਿਨ ਵੀ ਧਰਨਾ ਲੱਗਿਆ ਸੀ, ਦੂਜੇ ਦਿਨ ਆਨੰਦਗੜ੍ਹ ਥਾਣੇ ਅੱਗੇ ਵੀ ਲੱਗਿਆ ਰਿਹਾ ਧਰਨਾ, ਅਤੇ ਇਹਨਾਂ ਨੂੰ ਮੰਨ ਲਓ ਖੁੱਡੀਆਂ ਤੱਕ ਵੀ, ਮੰਨ ਲਓ ਵੀ ਖੁੱਡੀਆਂ ਸਾਹਿਬ ਤੱਕ ਪਹੁੰਚ ਕਰੀ ਸੀਗੀ।
ਪਹੁੰਚ ਕੀਤੀ ਸੀ।
ਹਾਂਜੀ ਹਾਂਜੀ। ਅਤੇ ਉਹਨਾਂ ਨੇ ਵੀ ਕੋਈ ਠੋਸ ਨਹੀਂ ਜਵਾਬ ਦਿੱਤਾ। ਹਰੇਕ ਨੇ ਪ੍ਰਸ਼ਾਸਨ ਦਾ, ਬਿਜਲੀ ਬੋਰਡ ਦਾ ਸਾਥ ਹੀ ਦਿੱਤਾ।
ਬਿਲਕੁਲ।
ਮੰਨ ਲਓ ਵੀ ਹਾਂ, ਕਿਸਾਨ ਦਾ ਕੋਈ ਸਾਥ ਨਹੀਂ ਦਿੱਤਾ ਜੀ। ਕਿਸੇ ਵੀ ਕਿਸਾਨਾਂ ਨੂੰ ਕੋਈ ਅਜੇ ਤੱਕ 1 ਰੁਪਇਆ ਵੀ ਨਹੀਂ ਮਿਲਿਆ।
ਲੱਗਦਾ ਬਦਲਾਅ ਯਾਰ ਹੈ ਕਿਸੇ ਤਰ੍ਹਾਂ ਦਾ ਕੋਈ ਆਇਆ?
ਨਹੀਂ ਬਈ, ਕੋਈ ਬਦਲਾਅ ਨਹੀਂ ਆਇਆ।
ਵੀ ਜਿਵੇਂ ਬਾਈ ਨੇ ਵੀ ਗੱਲ ਕਰੀ ਆ, ਭਗਵੰਤ ਸਿੰਘ ਮਾਨ ਖੁਦ ਕਹਿੰਦੇ ਸੀ ਕਿ ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ।
ਉਹ ਤਾਂ ਆਪਣੇ ਸਾਹਮਣੇ ਹੀ ਹੈ ਬਈ ਯਾਰ, ਆਪਣੇ ਪਿੰਡ ਦੀ ਉਦਾਹਰਨ ਹੀ ਦੇਖ ਲਓ ਤੁਸੀਂ।
ਹੂੰ ਹੂੰ
ਪਹਿਲਾਂ ਗੜੇ ਪਏ, ਉਦੋਂ ਨਹੀਂ ਕਿਸੇ ਨੇ ਗਰਦੌਰੀਆਂ ਨਹੀਂ ਕਰੀਆਂ। ਪਹਿਲਾਂ ਤਾਂ ਕੱਚੀ ਗਰਦੌਰੀ ਕਰੀ ਆ ਸਾਰੇ ਕਿਤੇ, ਪੱਕੀ ਗਰਦੌਰੀ ਹਜੇ ਤੱਕ ਕੋਈ ਨਹੀਂ ਲਾ ਰਹੀ ਹੈ ਜੀ ਇਕੱਲੇ।
ਹੂੰ ਹੂੰ ਹਾਂਜੀ।
ਸਾਡੇ ਗੜੇਮਾਰੀ ਹੋਈ ਹੈ, ਸਾਡੀ ਗਰਦੌਰੀ ਕੋਈ ਗਰਦੌਰੀ ਨਹੀਂ ਕੀਤੀ, ਕੱਚੇ ਕਾਗਜ਼ ਨਹੀਂ ਕੀਤੀ ਉਹਨਾਂ ਨੇ ਕੋਈ ਕੀਤੀ ਨਹੀਂ, ਕੱਚੇ ਦਿੱਤੀ।
ਹਾਂ, ਕੱਚੀ ਗਰਦੌਰੀ ਵੀ ਨਹੀਂ ਹੋਈ।
ਸਾਡੀ 6 ਕਿੱਲੇ ਵਾਹਣ ਹੈ, ਠੇਕੇ ਲਿਆ ਹੋਇਆ ਮੇਰਾ, ਸਾਡੀ ਕੱਚੀ ਗਰਦੌਰੀ ਵੀ ਨਹੀਂ ਕੀਤੀ।
ਹਾਂ ਹਾਂ, ਕੱਚੀ ਗਰਦੌਰੀ ਵੀ ਨਹੀਂ ਕਰੀ।
ਉਹ ਸਭ ਕਣਕ 15 ਮਣ ਕਣਕ ਹੋਈ ਹੈ।
ਹੂੰ
ਜਿਹੜਾ ਬੰਦਾ ਕੋਈ ਆਖੇ ਜੀ ਬੰਦੇ ਉੱਥੇ ਉੱਥੇ ਨਹੀਂ ਹੋਈ, ਉਹ ਸਾਰਾ ਤਬਾਹ ਹੋ ਗਏ ਫਸਲਾਂ।
ਹੂੰ ਵਾਹ ਹੋ ਗਈ। ਫਿਰ ਐਤਕੀ ਵੜਨ ਨਹੀਂ ਦਿੰਦੇ ਪਿੰਡਾਂ 'ਚ ਤੇ ਜੇ ਵੋਟਾਂ ਮੰਗਣ ਆ ਗਏ?
ਨਾ ਜੀ, ਅਸੀਂ ਨਹੀਂ ਵੜਨ ਦਿੰਦੇ, ਨਵਾਂ ਨਹੀਂ ਵੜਨ ਦਿੰਦੇ।
ਬਾਹਰ ਕੇ ਖੜ ਕੇ ਮੁੜ ਜਾਣਗੇ ਜੀ, ਹੋਰ ਕੀ, ਫਿਰ ਅਸੀਂ ਬਾਹਰ ਡਾਲਾਂਗੇ ਆਪੇ।
ਹਾਂਜੀ।
ਬਾਹਰ ਕੇ ਖੜ ਕੇ ਮੁੜ ਜਾਣਗੇ, ਫਿਰ ਹੋਰ ਕੀ ਕਰਨਗੇ? ਸਾਡੀ ਕਿੱਲਾ ਵਾਹਣ ਆਇਆ ਜੀ, ਮੇਰਾ ਵੀ ਕਣਕ ਮੱਚੀ ਇਹਦੇ ਨਾਲ ਹੀ ਮੁੰਡੇ ਦੇ।
ਹਾਂ
ਠੇਕੇ ਤੇ ਲਈ ਸੀ, 60,000 ਨੂੰ ਲਈ ਸੀ ਪਹਿਲਾਂ, ਨਰਮਾ ਨਹੀਂ ਹੋਇਆ, ਹੁਣ ਕਣਕ ਮੱਚ ਗਈ ਤੇ ਕੁਛ ਨਹੀਂ ਮਿਲਿਆ ਜੀ।
ਹਾਂ, ਅੱਛਾ।
ਸਾਡਾ ਬੰਦਾ ਵੀ ਲਪੇਟ 'ਚ ਪਿਆ, ਅੱਗ ਦੀ ਲਪੇਟ 'ਚ ਆ ਗਿਆ, ਧੂਏ 'ਚ, ਉਹ ਲੁਧਿਆਣੇ ਪਿਆ ਮੇਰਾ ਛੋਟਾ ਭਾਈ।
ਹੂੰ, ਅੱਛਾ। ਹਾਂ,
ਤੇ ਹਾਂਜੀ ਹਾਂ ਜੀ।
ਇਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਗੱਲ ਹੀ ਅਸੀਂ ਸੁਣਿਆ ਕਰਾਂਗੇ,
ਨਾ ਜੀ, ਕੌਣ ਨਹੀਂ ਸੁਣਦਾ, ਕੋਈ ਨਹੀਂ ਸੁਣਦਾ,
ਸੁਣੀ ਨਹੀਂ।
ਕਿਸੇ ਨੇ ਨਹੀਂ ਸੁਣੀ। ਹਾਂ, ਮੁੰਡੇ ਵਿਚਾਰੇ ਲੌਂਕਦੇ ਫਿਰਦੇ ਆ ਸਾਰਾ ਦਿਨ।
ਹੂੰ
ਇਹਨਾਂ ਦੀ ਵੀ ਸਾਡੀ ਤਾਂ ਕਹਿੰਦੇ ਇਹਨਾਂ ਦੇ ਤਾਂ ਕੋਲੇ ਆ ਕੇ ਬੈਠਣਾ ਸੀਗਾ, 10 ਮਿੰਟ ਦੁੱਖ ਸੁੱਖ ਕਰ ਲੈਂਦੇ, ਭਾਈ ਤੁਹਾਡਾ ਨੁਕਸਾਨ ਹੋਇਆ, ਪਾਰਟੀ ਹੈ ਕਿ ਉਹਦੇ ਭੱਜਣ ਦੀ ਕੀ ਲੋੜ ਸੀ?
ਹੂੰ ਹੂੰ ਭੱਜ ਗਏ।
ਠੀਕ ਹੈ, ਜਾਂ ਆਉਂਦੇ ਹੀ ਨਾ।
ਹੂੰ
ਆਉਂਦਾ ਆਏ ਤਾਂ ਫਰਜ਼ ਸੀਗਾ ਵੀ ਭਾਈ ਹਮਦਰਦੀ ਆ, ਕੋਈ ਨਹੀਂ ਤੁਹਾਡਾ ਹੱਲ ਕਰਾਂਗੇ, ਪਰ ਕੋਈ ਕਿਸੇ ਨੇ ਨਹੀਂ ਗਏ, ਖੁੱਡੀਆਂ ਕੋਲੇ ਵੀ ਮੁੰਡੇ ਗਏ, ਨਹੀਂ ਹੱਲ ਹੋਇਆ ਯਾਰ।
ਹੂੰ ਹੂੰ ਨਹੀਂ ਹੋਇਆ। ਸੁਣੀ ਗੱਲ ਗੁੱਲਬਾਤ ਬਾਪੂ, ਸੁਣਦਾ ਕੋਈ ਆ ਕੇ?
ਨਹੀਂ ਸੁਣਦਾ ਜੀ, ਨਹੀਂ ਸੁਣਦਾ।
ਹੈਂ? ਤੇ ਫਿਰ ਐਤਕੀ ਜੇ ਵੋਟਾਂ ਮੰਗਣ ਆਏ?
ਵੋਟਾਂ ਫਿਰ ਉਹ ਜਿਹੇ ਹਿਸਾਬ ਨਾਲ ਪਾਉਣਗੇ ਜੀ, ਇਹ ਤਾਂ ਸਾਰੇ ਇੱਕੋ ਜਿਹੇ ਹੈ, ਇਹਨਾਂ ਦੀ ਮੱਚੀਆਂ ਜ਼ਿਆਦਾ।
ਹੈਂ, ਸਾਰੇ ਇੱਕੋ ਹੀ। ਹੂੰ ਕੀ ਹੈ ਬਦਲਾ ਬਦਲੂ ਦੇਖਿਆ, ਲੱਗਦਾ ਕੋਈ ਬਦਲਾਅ, ਕਿਸੇ ਤਰ੍ਹਾਂ ਦਾ ਬਦਲਾਅ ਹੈਗਾ?
ਬਦਲਾ ਤਾਂ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ, ਗੱਪਾਂ ਦਾ ਬਦਲਾਅ, ਸਭ ਤੋਂ ਵੱਡਾ ਬਦਲਾਅ ਤਾਂ ਇਹਨਾਂ ਦਾ ਇਹੀ ਹੈ।
ਹੂੰ ਹੂੰ
ਭਗਵੰਤ ਮਾਨ ਉਦੋਂ ਗੱਲਾਂ ਬਾਹਲੀਆਂ ਵੱਡੀਆਂ ਕਰਦਾ ਸੀ ਵੀ ਮੈਂ ਮੁਰਗੀ ਤੱਕ ਤਾਂ ਮੁਆਵਜ਼ਾ ਦੇ ਦੂੰਗਾ, ਨਾ ਤਾਂ ਵਿਚਾਰੇ ਉਹਨਾਂ ਨੂੰ ਮਿਲਿਆ।
ਹੂੰ ਹੂੰ ਹੂੰ
ਤੇ ਆ ਸਾਡੇ ਪੰਜ ਛੇ ਪਿੰਡਾਂ 'ਤੇ ਗੜੇਮਾਰੀ ਹੋਈ ਪਹਿਲਾਂ, ਉਹਦੀ ਕੋਈ ਗਰਦੌਰੀ ਨਹੀਂ ਹੋਈ।
ਹੂੰ ਹੂੰ
ਆ ਹੁਣ ਸਾਡੇ ਪਿੰਡੀ 50 ਕਿੱਲੇ ਮੇਰੇ ਵੱਟ ਨਾ ਵਾਟੀ ਹੈ, ਕਣਕ ਮੱਚ ਗਈ।
ਹੂੰ ਹੂੰ ਹੂੰ
ਆ ਅਸੀਂ ਰੁਲਦੇ ਫਿਰਦੇ ਹਾਂ ਸਾਰੇ, ਦਾਣੇ ਦਾਣੇ ਨੂੰ ਮੁਹਤਾਜ ਹੋ ਗਏ।
ਹੂੰ
ਤੇ ਗੱਲਾਂ ਮਾਰਦੇ ਵੱਡੀਆਂ ਵੱਡੀਆਂ। ਇਹ ਕਹਿੰਦਾ ਜੀ ਆਪਣਾ ਖੁੱਡੀਆਂ ਸਾਹਿਬ ਕਹਿੰਦਾ ਮੈਂ ਤਾਂ ਬਾਹਲਾ ਵੱਡਾ ਸਿਆਸਤਦਾਨ, ਬਾਹਲਾ ਨਰਮ ਸਿਆਸਤਦਾਨ ਹੈ, ਦਰਵੇਸ਼ ਸਿਆਸਤਦਾਨ।
ਦਰਵੇਸ਼ ਸਿਆਸਤਦਾਨ।
ਦਰਵੇਸ਼ ਸਿਆਸਤਦਾਨ ਕੋਲ ਗਏ ਵੀ ਸੀ ਤੇ ਮਾਂ ਦੇ ਪੁੱਤ ਨੇ ਮਿੱਠੀ ਗੋਲੀ ਦੇ ਕੇ ਟੈਲੀਫੋਨ ਕਰਤਾ ਡੀ ਸਾਹਿਬ ਨੂੰ।
ਹੂੰ
ਡੀ ਸਾਹਿਬ ਤੁਹਾਨੂੰ ਪਤਾ ਹੀ ਹੈ, ਡੀ ਸਾਹਿਬ ਕਿਹਦਾ, ਇਹਨਾਂ ਦੇ ਡੀ ਸਾਹਿਬ ਹੈ, ਸੈਕਿੰਡ ਥਰਡ ਪੋਜੀਸ਼ਨ ਤੇ ਬੈਠਾ ਹੈਗਾ, ਖੇਤੀਬਾੜੀ ਮੰਤਰੀ ਹੈ, ਇਹਦੇ ਹੱਥ 'ਚ ਸਾਰੀਆਂ ਪਾਵਰ ਹੈ।
ਹੂੰ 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 ਹੂੰ
ਇਹਨੇ ਕੀ ਦੇਣਾ? ਆ ਕਿ ਜੀ ਚੋਣ ਜਾਬਤਾ ਲੱਗਿਆ। ਚੋਣ ਜਾਬਤਾ ਕਿਹਦੇ ਵਾਸਤੇ ਲੱਗਿਆ?
ਹੂੰ
ਸਰਕਾਰੀ ਉਸ ਤੋਂ ਮਿਲ ਸਕਦੀ ਹੈ, ਇਲੈਕਸ਼ਨ ਕਮਿਸ਼ਨ ਤੋਂ ਮਨਜ਼ੂਰੀ ਮਿਲ ਸਕਦੀ ਹੈ ਜੇ ਲੈਣ ਤਾਂ, ਪਰ ਇਹਨਾਂ ਨੇ ਦੇਣਾ ਕੁਛ ਨਹੀਂ।
ਹੂੰ ਹੂੰ
ਵਾਅਦੇ ਹੈ, ਫੋਕੇ ਵਾਅਦੇ ਹੈ, 1 ਰੁਪਈਏ ਦਾ ਵੀ ਗੱਲ 'ਚ ਡੱਕਾ ਤੰਤ ਨਹੀਂ ਨਿਕਲਦਾ ਇਹਨਾਂ ਦੀ ਗੱਲ 'ਚ, ਮਿੰਟ ਮਿੰਟ ਤੇ ਗੱਪ ਬਸ।
ਹੂੰ ਇਹ ਤਾਂ ਸੁਖਬੀਰ ਬਾਦਲ ਨੂੰ ਕਹਿੰਦੇ ਸੀ ਉਹ ਗੱਪੀ ਆ।
ਉਹ ਸੁਖਬੀਰ ਬਾਦਲ ਤਾਂ ਐਵੇਂ ਕਹੀ ਜਾਂਦਾ, ਸੁਖਬੀਰ ਨੇ ਕੰਮ ਕਰਕੇ ਵਿਖਾਏ ਆ।
ਹਾਂ
ਸੁਖਬੀਰ ਨੇ ਬਹੁਤ ਕੰਮ ਕਰਿਆ ਬਠਿੰਡੇ ਦੇ ਵਿੱਚ, ਹਰਸਿਮਰਤ ਨੇ ਬਹੁਤ ਕੰਮ ਕਰਿਆ।
ਹਾਂ,
ਇਹ ਤਾਂ ਐਡਾ ਗੱਪੀ ਬੰਦਾ, ਗੱਪੌੜੀ ਹੈ, ਸਭ ਤੋਂ ਵੱਡਾ। ਜੇ ਇਨਾਮ ਗੱਪਾਂ 'ਚ ਦੇਣਾ ਇਹ ਬੰਦੇ ਨੂੰ ਦਿੱਤਾ ਜਾਂਦਾ, ਦੇਣਾ ਬਣਦਾ ਭਗਵੰਤ ਮਾਨ ਨੂੰ।
ਕਿਹਨੂੰ? ਹਾਂ
ਦੇਣ ਲੈਣ ਨੂੰ ਕੋਈ ਡੱਕਾ ਵੀ ਨਹੀਂ ਬੰਦੇ ਕੋਲ, ਇੱਕ ਗੱਲਾਂ ਆਈਆਂ, ਗੱਲਾਂ ਦੇ ਕੜਾਹ ਬਣਾਈ ਜਾਂਦਾ ਹਰ ਵਕਤ 24 ਘੰਟੇ।
ਹਾਂ
ਹੋਰ ਕੋਈ ਲੈਣ ਲੈਣ ਨੂੰ ਕੁਛ ਨਹੀਂ ਇਹਦੇ ਕੋਲੇ।
ਫਿਰ ਹੁਣ ਐਤਕੀ ਵੜਨ ਨਹੀਂ ਦੇਣਾ ਪਿੰਡ 'ਚ?
ਨਾ ਨਾ, ਇਹਨੂੰ ਕੋਈ ਨੇੜ ਦੀ ਲੰਘਣ ਦੇ ਸੀ ਪਿੰਡ ਦੇ। ਐਂ ਭੁਲੇਖੇ ਤੁਰਿਆ ਫਿਰਦਾ, ਐਵੇਂ ਤੁਰਿਆ ਫਿਰੇ।
ਤੇ ਜੇ ਉਹਨਾਂ ਨੇ ਕਹਿਤਾ ਵੀ ਵੋਟਾਂ ਮੰਗਣਾ ਹੱਕ ਆ ਸਾਡਾ, ਮੰਗਾਂਗੇ ਅਸੀਂ।
ਤੇ ਸਾਡਾ ਵੀ ਆਪਣਾ ਮੁਆਵਜ਼ਾ ਮੰਗਣਾ ਹੱਕ ਬਣਦਾ ਹੈ।
ਹੂੰ
ਇਹਨਾਂ ਦੇ ਪਿਓ ਤੋਂ ਮੰਗਦੇ ਅਸੀਂ ਕੋਈ?
ਹੂੰ
ਸਰਕਾਰ ਤੋਂ ਮੰਗਦੇ, ਦੇਵੇ। ਉਹ ਤਾਂ ਗੱਲਾਂ ਕਰਦੇ ਮਿੰਟ ਹੀ ਕਹਿੰਦਾ ਵੀ ਗਰਦੌਰੀ ਬਾਅਦ ਚ, ਪਹਿਲਾਂ ਤੁਹਾਨੂੰ ਮੁਆਵਜ਼ਾ। ਤੇ ਹੁਣ ਕਿੱਧਰ ਗਿਆ?
ਹੂੰ
19 ਅਪ੍ਰੈਲ ਦੀ ਅੱਗ ਲੱਗੀ ਹੈ, ਅੱਜ 7 ਹੋ ਗਈ ਮਈ, ਕਿੰਨੇ ਦਿਨ ਬਣ ਗਏ ਜੀ?
ਹੂੰ ਹੂੰ
ਅੱਜ ਨੂੰ ਤਾਂ ਫਿਰ ਦੇ ਦੇਣਾ ਸੀ, ਅੱਜ ਤਾਂ ਮੁਆਵਜ਼ਾ ਨਾਲ ਗਰਦੌਰੀ ਵੀ ਹੋ ਜਾਣੀ ਸੀ।
ਹੂੰ
ਤੇ ਗੜੇਮਾਰੀ ਤਾਂ ਹੋਈ ਹੈ ਉਸ 'ਚ ਆਪਣੇ ਚ ਮਾਰਚ ਮਹੀਨੇ 'ਚ, ਤੇ ਉਹਨਾਂ ਦਾ ਫਿਰ ਉਦੋਂ ਪਹਿਲਾਂ ਹੁਣ ਤਾਂ ਇਹ ਮਾਰਨੇ ਪੁਆਇੰਟ ਇਹਨਾਂ ਕੋਲ ਇੱਕ ਹੋਰ ਮਿਲਿਆ ਵਧੀਆ, ਇਲੈਕਸ਼ਨ ਲੱਗਿਆ ਜੀ, ਇਲੈਕਸ਼ਨ ਕੋਡ ਹੈ।
ਹੂੰ ਹਾਂ ਹੂੰ
ਉਹ ਤਾਂ ਕੋਈ ਇਲੈਕਸ਼ਨ ਕੋਡ ਨਹੀਂ ਸੀ ਨਾ ਜੀ, ਉਦੋਂ ਤਾਂ ਆਪ ਸਰਕਾਰ ਚੱਲਦੀ ਸੀ ਤੇ ਉਹ ਤਾਂ ਦੇ ਦਿੰਦੇ।
ਹੂੰ ਹੂੰ ਹੂੰ
ਇਹ ਤਾਂ ਸਾਰੀਆਂ ਮਨ ਹਵਾਈ ਗੱਲਾਂ ਹੈ, ਬਸ ਗੱਲਾਂ ਸੁਣਾਈ ਜਾਂਦੇ ਆ।
ਹੂੰ
ਸੋਸ਼ਲ ਮੀਡੀਆ ਇਹਨਾਂ ਕੋਲੇ ਖਰੀਦਿਆ ਹੋਇਆ ਸਾਰਾ ਤੁਹਾਨੂੰ ਪਤਾ ਹੈਗਾ, 99%।
ਹੂੰ। ਅੱਜ ਬਠਿੰਡੇ ਆਉਣਾ, ਗੱਲ ਕਰ ਲੈਣੀ ਸੀ, ਅੱਜ ਬਠਿੰਡੇ ਆਉਣਾ ਭਗਵੰਤ ਸਿੰਘ ਮਾਨ ਨੇ।
ਹੁਣ ਇਹਦੇ ਮਗਰ ਥੋੜ੍ਹੀ ਤੁਰੇ ਫਿਰਾਂਗੇ, ਤਾਂ ਚੱਲ ਕੇ ਆਪ ਆਊਗਾ ਜੀ ਇੱਥੇ, ਉਹਦੇ ਮਗਰ ਮਗਰ ਤੁਰੇ ਫਿਰਾਂਗੇ।
ਅੱਛਾ। ਹਾਂ।
ਉਹਨੇ ਨਾਲ ਉੱਥੇ ਸਾਡੀ ਜੋ ਮਤਲਬ ਘੁੱਦੇ ਪਿੰਡ 'ਚ ਉਹਨੇ ਆਇਆ, ਉਦੋਂ ਗੱਲ ਕਰਾਂਗੇ ਉਹਦੇ ਨਾਲ ਵੀ ਆ ਜਾ ਭਾਈ, ਗੱਲ ਕਰ ਸਾਡੇ ਨਾਲ ਹੁਣ ਬੈਠ ਕੇ।
ਹੂੰ
ਵੋਟਾਂ ਸਾਥੋਂ ਲੈਣ ਆਉਣਾ ਨਾ ਜੀ ਉਹਨੇ, ਕੋਈ ਨਹੀਂ ਆਉਣ ਦੇ ਉਹਨੂੰ, ਉਦੋਂ ਵੇਖਾਂਗੇ ਪੈਂਤਰਾ ਕੀ ਬਣਦਾ।
ਹੂੰ ਹੂੰ।
ਅਸੀਂ ਐਵੇਂ ਮਗਰ ਮਗਰ ਤੁਰੇ ਫਿਰੀਏ। ਖੁੱਡੀਆਂ ਕੋਲ ਗਏ ਸੀ, ਉਹਨੇ ਕੀ ਸਾਨੂੰ ਨਾਲ ਦੀ ਨਾਲ ਕਹਿੰਦੇ ਬੈਂਕ ਦੇ ਅਕਾਊਂਟ 'ਚ ਪੈਸੇ ਪਾਤੇ ਸਾਡੇ। ਇਹ ਗੱਲਾਂ ਮਨ ਘੜੰਤ ਗੱਲਾਂ ਐ, ਜਿੰਨੀ ਮਰਜ਼ੀ ਕਰਾਈ ਜਾਵੇ, ਕਰੀ ਜਾਂਦਾ।
ਕੁਛ ਨਹੀਂ।
ਇਹ ਗੱਲ ਨਹੀਂ ਹੋਣੀ, ਜੇ ਤਾਂ ਸਿੱਧਾ ਲਾਈਨ 'ਤੇ ਆ ਜਾਏਂਗੇ ਤਾਂ ਠੀਕ ਹੈ, ਤੇ ਨਹੀਂ ਫਿਰ ਤੁਹਾਨੂੰ ਪਤਾ ਹੀ ਹੈ।
ਹੂੰ। ਨਹੀਂ ਫਿਰ ਵੋਟ।
ਬਸ ਅਸੀਂ ਸਾਰਾ ਕੁਝ ਜਾਣਦੇ ਹਾਂ, ਅਸੀਂ ਭੁੱਲੇ ਥੋੜ੍ਹੀ ਹਾਂ, ਸਭ ਕੁਛ ਸਾਨੂੰ ਆਉਂਦਾ ਹੈਗਾ, ਕੋਈ ਗੱਲ ਨਹੀਂ, ਕਰ ਲਾਂਗੇ ਸੈੱਟ।
ਹੂੰ। ਇਹਦਾ ਕਹਿੰਦੇ ਲੋਕ ਪਿਆਰ ਹੀ ਬਹੁਤ ਕਰਦੇ ਆ, ਖੁਸ਼ਹਾਲ ਹੀ ਆ ਪੰਜਾਬ, ਸਾਨੂੰ ਬਹੁਤ ਪਿਆਰ ਕਰਦੇ ਆ ਕਹਿੰਦੇ।
ਲੱਗ ਜੂ ਪਤਾ ਜ਼ਮਾਨਤ ਜ਼ਬਤ ਹੋਈ ਉਦੋਂ ਪਤਾ ਲੱਗੂ ਨਾ।
ਹਾਂ
ਠੀਕ ਹੈ, ਉਦੋਂ ਬਦਲਾਅ ਹੀ ਇੰਨੀ ਹਨੇਰੀ ਹੋ ਗਈ, ਲੋਕਾਂ ਨੇ ਸਭ ਨੇ ਪਾਤੀਆਂ ਵੋਟਾਂ ਦਵਾ ਦਵਾ, ਪਤਾ ਨਹੀਂ ਕੀ ਲਿਆ ਦੂਗਾ ਇਹ।
ਹਾਂ ਹਾਂ।
ਆ ਹੁਣ ਲੱਗ ਜੂ ਪਤਾ, ਜੋ ਕਹਿੰਦੇ ਇਹ ਤਾਂ ਕਹਿੰਦਾ 13-0 ਤੇ 0 ਇਹਦੇ ਖਾਤੇ ਹੋਣੀ ਆ।
ਐਤਕੀ। ਹੂੰ। ਇਹਦਾ ਕਹਿੰਦੇ 14ਵਾਂ ਚੰਡੀਗੜ੍ਹ ਲਈ ਵੀ ਸਾਡੇ ਬੱਲੇ ਆ।
ਉਹ ਚੰਡੀਗੜ੍ਹ ਤਾਂ ਚੰਡੀਗੜ੍ਹ 14-0 ਕਰ ਲਓ, ਫਿਰ 0 ਮਿਲਣੀ ਆ।
ਹੂੰ
ਮਿਲਦੀ ਮੁਲਦੀ ਨਹੀਂ ਗੀ, ਮੈਂ ਸੁਣਿਆ ਨਾ ਦਿੱਲੀਓਂ ਮਿਲੇ ਤੇ ਨਾ ਇਹਨੂੰ ਇੱਥੋਂ ਮਿਲੇ।
ਹੂੰ।
ਸਾਨੂੰ ਲੋਕਾਂ ਨੂੰ ਭੁਲੇਖਾ ਇਹ ਸੀਗਾ ਵੀ ਦਿੱਲੀ ਦੇ ਵਿੱਚ ਕੇਜਰੀਵਾਲ ਕੀ ਕਰਦਾ।
ਹਾਂ ਹਾਂ
ਉਹ ਵੇਖ ਲਓ ਸਕੈਂਡਲ 'ਚ ਬੈਠਾ, ਜਿੰਨੇ ਮੰਤਰੀ ਸਤਿੰਦਰ ਜੈਨ ਹੋ ਗਿਆ ਇਹਦਾ, ਉਹ ਇੱਕ ਦੋ ਹੁਣ ਬਾਹਰ ਆ ਗਿਆ, ਉਹ ਸੰਜੇ ਸਿੰਘ ਆ ਗਿਆ ਬਾਹਰ।
ਹਾਂ
ਸਾਰੇ ਪੈਸੇ ਤੱਕ ਮਤਲਬ ਇਹਨਾਂ ਦਾ, ਚੰਗੀਆਂ ਲਗਜ਼ਰੀਆਂ ਗੱਡੀਆਂ, ਚੰਗੇ ਕੱਪੜੇ, ਆ ਸ਼ਰਟੇ ਪਾਉਂਦੇ 25 25 50 50 ਲੱਖ ਲੱਖ ਰੁਪਏ ਦੀਆਂ।
ਹੂੰ ਹੂੰ। ਇਹ ਤਾਂ ਕਹਿੰਦੇ ਆਮ ਘਰਾਂ ਦੇ ਆ ਤੁਸੀਂ।
ਉਹ ਹੁਣ ਕੀ ਕਹਿਣਾ, ਘਰ ਤੱਕ ਤਾਂ ਕਿਉਂ ਆਪਾਂ ਜਾਣਾ ਹੈਗਾ, ਤੁਹਾਨੂੰ ਪਤਾ ਹੀ ਆਮ ਘਰਾਂ ਦੇ ਲੈਂਡ ਕਰੂਜ਼ਰ ਗੱਡੀਆਂ ਸਾਰੇ ਪਰਿਵਾਰ ਕੋਲੇ, ਕਿੱਥੋਂ ਆ ਗਈਆਂ ਜੀ ਉਹ?
ਹਾਂ ਹਾਂ। ਹੂੰ
ਮਾਸਟਰ ਦੀ ਤਨਖਾਹ ਤਾਂ 50-60 ਹਜ਼ਾਰ ਹੀ ਹੁੰਦੀ ਹੋਊ ਨਾ ਜੀ।
ਹੂੰ ਹੂੰ
ਇਹ ਕਮੇਡੀਅਨ ਸੀ ਮਨ ਤੋਂ। ਹੁਣ ਸਾਰਾ ਪਰਿਵਾਰ ਤਾਂ ਸਿਕਿਉਰਿਟੀ ਐਂ ਲਈ ਫਿਰਦਾ ਜਿਵੇਂ ਇੱਕ ਬਾਹਲਾ ਪ੍ਰੈਜ਼ੀਡੈਂਟ ਕੋਲ ਵੀ ਆਪਣੇ ਸਿਕਿਉਰਿਟੀ ਹੈ ਨਹੀਂ ਗੀ, ਤੇ ਇਹਨਾਂ ਕੋਲ ਜ਼ਿਆਦਾ ਆ।
ਹੂੰ
ਤੂੰ ਸਾਰੇ ਪਰਿਵਾਰ ਕੋਲ ਲੈਂਡ ਕਰੂਜ਼ਰ ਹੈ, ਸਕਿਉਰਟ ਕਰਦੀਆਂ ਗੱਡੀਆਂ, ਤੁਸੀਂ ਦੇਖੋ ਪਤਾ ਲੱਗ ਜਾਂਦਾ ਸਾਰਿਆਂ ਦੇ ਗਜਰੇ।
ਹੂੰ ਹੂੰ
ਪਤਾ ਨਹੀਂ ਆਸਟ੍ਰੇਲੀਆ ਦਾ ਟੂਰ ਪੰਜਵੇਂ ਛੇਵੇਂ ਦਿਨ ਬਣ ਜਾਂਦਾ ਮਾਤਾ ਜੀ ਦਾ, ਪਤਾ ਨਹੀਂ ਕਿਉਂ ਬਣਦਾ।
ਹਾਂ।
ਤੁਹਾਨੂੰ ਹੁਣ ਪਤਾ ਹੁਣ ਆਸਟ੍ਰੇਲੀਆ ਕੀ ਲੈਣ ਜਾਂਦੇ ਆ ਉਹ, ਸਾਥੇ ਮੂੰਹ ਤੇ ਤੁਸੀਂ ਨਾ ਖਵਾਓ ਤਾਂ ਚੰਗਾ ਹੀ ਹੈ।
ਕੀ ਲਾ ਫਿਰ ਕਿਉਂ ਨਹੀਂ ਵੜਨ ਦੇਣਾ ਬਈ ਪਿੰਡਾਂ 'ਚ ਐਤਕੀ?
ਨਹੀਂ ਜੀ, ਪਿੰਡ 'ਚ ਨਹੀਂ ਵੜਨ ਦੇਣਾ ਜੀ। ਜਿੰਨਾ ਚਿਰ ਮੁਆਵਜ਼ੇ ਦਾ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਪਿੰਡ 'ਚ ਨਹੀਂ ਵੜਨ ਦੇਣਾ ਕਿਸੇ ਨੂੰ ਵੀ। ਸਾਡੇ ਜਥੇਬੰਦੀਆਂ ਵੱਲੋਂ ਤੇ ਪਿੰਡ ਦੇ ਲੋਕਾਂ ਵੱਲੋਂ ਇਹ ਐਲਾਨ ਕੀਤਾ ਵੀ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਉਮੀਦਵਾਰ ਸਾਡੇ ਪਿੰਡ ਵੜੇ ਨਾ।
ਹਾਂ।
ਤੇ ਜੇ ਵੋਟਾਂ ਮੰਗਣ ਦੇ ਲਈ ਆ ਗਏ?
ਨਾ, ਵੋਟਾਂ ਮੰਗਣ ਅਸੀਂ ਨਹੀਂ ਆਉਣ ਦਿੰਦੇ ਪਿੰਡ 'ਚ। ਅਸੀਂ ਤਿੰਨੇ ਪਿੰਡ ਦੇ ਵਿੱਚ ਤਿੰਨੇ ਅੱਡਿਆਂ ਦੇ ਉੱਤੇ ਇਹਦੀਆਂ ਫਲੈਕਸਾਂ ਲਾਤੀਆਂ, ਉਹਨਾਂ ਤੱਕ ਜਾਣਕਾਰੀ ਪਹੁੰਚ ਗਈ ਵੀ ਉਹ ਸਾਡੇ ਪਿੰਡ ਵੜਨ ਉਦੋਂ ਓਨਾ ਚਿਰ ਨਾ ਵੜਨ ਜਿੰਨਾ ਚਿਰ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਜਿੰਨਾ ਚਿਰ ਯੋਗ ਮੁਆਵਜ਼ਾ ਨਹੀਂ ਮਿਲਦਾ ਓਨਾ ਚਿਰ ਉਹ ਸਾਡੇ ਪਿੰਡ ਨਾ ਆਉਣ। ਜਿੰਨਾ ਚਿਰ ਪੀੜਤ ਕਿਸਾਨ ਜਿੱਥੇ ਇਹਨਾਂ ਦੀ ਸੈਟੀਸਫਾਈ ਹੁੰਦੀ ਹੈ, ਓਨਾ ਮੁਆਵਜ਼ਾ ਜਿੰਨਾ ਦਾ ਇਹਨਾਂ ਦਾ ਨੁਕਸਾਨ ਹੋਇਆ ਉਹ ਮਿਲਣਾ ਚਾਹੀਦਾ, ਉਹ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਆਉਣ।
ਇੰਨਾ ਇੰਨਾ ਅਕਾ ਹੋ ਗਿਆ ਹੁਣ ਝਾੜੂ ਵਾਲਿਆਂ ਤੋਂ?
ਪੂਰਾ ਪੂਰਾ।
ਕਿਉਂ?
ਬਸ ਮਾਰ ਉਹਨਾਂ, ਜਮਾਂ ਜਮਾਂ ਮਾਰ ਉਹਨਾਂ ਨੇ ਤਾਂ।
ਇਹ ਤਾਂ ਕਹਿੰਦੇ ਉਹ ਬਦਲਾਅ ਦੀ ਰਾਜਨੀਤੀ ਆ।
ਉਹ ਬਾਬਾ ਇਸ ਤਰ੍ਹਾਂ ਦੇ ਬੁਲਾ ਨਾ ਇਹਨਾਂ ਜਾਨ ਮਾਰਤੇ ਇਹਨਾਂ ਨੇ।
ਹੈਂ?
ਇਹਨਾਂ ਨੇ ਬਣਾਇਆ ਯਾਰ, ਇਹੀ ਨਿੰਦੀ ਜਾਂਦੇ ਨੇ।
ਬਦਲਾਅ ਹੈਂ?
ਅਸੀਂ ਤਾਂ ਕੱਟੜ ਕਾਂਗਰਸੀ ਹੈ, ਲਾਲ ਬਹਾਦਰ ਸ਼ਾਸਤਰੀ ਤੋਂ ਲੈ ਕੇ, ਨਾ ਅੱਜ ਬਦਲਦੇ ਨਾ ਕੱਲ੍ਹ ਬਦਲਦੇ, ਮਰਨ ਦਿਹਾੜੇ ਹੈ।
ਹਾਂ ਹਾਂ।
ਹੁਣ ਤਾਂ ਚਿਖਾ 'ਚ ਹੀ ਬਦਲਾਂਗੇ।
ਹੂੰ ਹੂੰ। ਕਾਂਗਰਸ ਨੇ ਕਹਿੰਦੇ ਟੈਂਕ ਚੜਾਤੇ ਸੀ ਹਰਮੰਦਰ ਸਾਹਿਬ ਤੇ।
ਕੁੱਤੇ ਚੜਾਤੇ ਜਾਂ ਟੈਂਕ ਚੜਾਉਣ ਵਾਲੇ ਆ, ਉਹ ਵੀ ਮਰ ਗਏ।
ਹਾਂ
ਤੇ ਆ ਮਹੇਸ਼ ਜੀ ਦੇ ਮੁੰਡੇ ਦੇ ਨਾਲ ਆ, ਮਹੇਸ਼ ਜੀ ਨਾਲ ਅਸੀਂ ਤਾਂ ਹਾਂ, ਅਸੀਂ ਤਾਂ ਉਹ ਤੋਂ ਕੰਮ ਲੈਂਦੇ ਆ, ਉਹਦੇ
ਹਾਂ, ਕੱਟੜ ਕਾਂਗਰਸੀ ਆ। ਹੂੰ।
ਅਸੀਂ ਤਾਂ ਬਈ ਵੋਟ ਨਹੀਂ
ਕੋਲ ਹੀ ਜਾਂਦੇ ਆ।
ਹਾਂਜੀ,
ਪਾਉਂਦੇ, ਅਸੀਂ ਤਾਂ ਵੋਟ ਨਹੀਂ ਪਾਉਂਦੇ,
ਹਾਂ,
ਵੋਟ ਨਹੀਂ ਪਾਉਣੀ।
ਨਹੀਂ ਪਾਉਂਦੇ।
ਹੂੰ
ਵੋਟ ਪਾਵਾਂਗੇ, ਕਾਂਗਰਸ ਨੂੰ ਪਾਵਾਂਗੇ।
ਖੁਸ਼ੀ ਇੱਥੇ ਆਵੇ, ਅਸੀਂ ਕਿਸੇ ਪਾਸੇ ਨਹੀਂ ਪਾਉਂਦੇ ਯਾਰ।
ਹੂੰ। ਤੇ ਹੁਣ ਵੜਨ ਵੀ ਨਹੀਂ ਦੇਣਾ, ਵੜਨ ਨਹੀਂ।
ਨਹੀਂ ਬਣ ਜਾਣਾ, ਭਾਵੇਂ ਮਰ ਗਏ
ਹੂੰ।
ਵੋਟਾਂ ਜ਼ਰੂਰ ਪਾਵਾਂਗੇ।
ਬਸ। ਅਸੀਂ ਤਪੇ ਪਏ ਆ, ਤੁਸੀਂ ਭੱਜੇ ਫਿਰਦੇ ਹੋ ਮੌਜ ਨਾਲ।
ਹਾਂ।
ਇੱਕ ਤਾਂ ਸਰਕਾਰ ਨੂੰ ਮੈਂ ਇਹ
ਤੇ ਜੇ ਆ ਗਿਆ ਆ, ਇੱਕ ਮਿੰਟ, ਤੇ ਜੇ ਆ ਗਏ ਵੋਟਾਂ ਮੰਗਣ ਲਈ ਫੇਰ?
ਅਸੀਂ ਮੰਗ ਸਕਦੇ ਹਾਂ ਆਪਦਾ ਹੱਕ, ਸਾਡੀ ਕਣਕ ਨਹੀਂ ਮਰੀ, ਅਸੀਂ ਆਪਦਾ ਹੱਕ ਮੰਗ ਸਕਦੇ ਹਾਂ ਕਿ ਨਹੀਂ ਮੰਗ ਸਕਦੇ?
ਹਾਂ। ਹੂੰ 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 ਹੂੰ।
ਉਹ ਮੰਗਣਾ, ਲੋਕਾਂ ਕੰਮ ਵੀ ਕਰਨਾ ਕਿ ਨਹੀਂ?
ਉਹ ਕਹਿੰਦੇ ਲੋਕਤੰਤਰ ਐ ਕੋਈ ਰੋਕ ਨਹੀਂ ਸਕਦਾ ਸਾਨੂੰ, ਲੋਕਤੰਤਰ 'ਚ ਰੋਕ ਨਹੀਂ ਸਕਦੇ ਕਹਿੰਦੇ ਐ ਪਿੰਡਾਂ 'ਚ।
ਨਹੀਂ, ਸਾਨੂੰ ਕੌਣ ਰੋਕੂ ਫਿਰ?
ਹੂੰ ਹੂੰ ਹੂੰ
ਬਣਾ ਤਾਂ ਅਸੀਂ ਉਹ ਲੋਕ ਹੀ ਲਾਉਂਦੇ ਨਾ, ਜੇ ਹੁਣ ਬਣੂਗਾ ਵੋਟਾਂ ਪਾ ਕੇ ਫਿਰ ਹੀ ਬਣੂਗਾ।
ਹੂੰ
ਦੁਆਨੇ ਦਾ ਬੰਦਾ ਦਾ ਲੰਨ ਪੱਟਦਾ ਤੁਸੀਂ।
ਅਸੀਂ ਵੀ ਉਹ ਆ ਯਾਰ, ਐ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ। ਤਾਂ ਪਿੰਡ ਘੁੱਦੇ ਦੀ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਪਿੰਡ ਵਾਸੀਆਂ ਦਾ ਇਹੋ ਮੰਗ ਆ ਕਿ ਮੁਆਵਜ਼ਾ ਜਿਹੜਾ ਉਹ ਮਿਲਣਾ ਚਾਹੀਦਾ, ਚਾਹੇ ਉਹ ਪਿੰਡ ਦੀ ਜਿਹੜੀ ਫਸਲ ਆ ਉਹ ਮੱਚੀ ਆ, ਚਾਹੇ ਗੜੇਮਾਰੀ ਦਾ ਮੁਆਵਜ਼ਾ ਉਹ ਮਿਲਣਾ ਚਾਹੀਦਾ। ਕਹਿੰਦੇ ਨੇ ਕਿ ਭਗਵੰਤ ਸਿੰਘ ਮਾਨ ਦੇ ਬੋਲ ਵੀ ਯਾਦ ਕਰਵਾਏ ਨੇ ਕਿ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ ਕਿ ਗਰਦੌਰੀਆਂ ਬਾਅਦ ਦੇ ਵਿੱਚ ਹੁੰਦੀਆਂ ਰਹਿਣਗੀਆਂ, ਪਹਿਲਾਂ ਮੁਆਵਜ਼ਾ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਓ। ਪਰ ਇਹ ਕਹਿੰਦੇ ਗਰਦੌਰੀਆਂ ਦੂਰ ਦੀ ਗੱਲ ਆ, ਕੱਚੀਆਂ ਗਰਦੌਰੀਆਂ ਤੱਕ ਹੀ ਕਿਸਾਨਾਂ ਦੀਆਂ ਨਹੀਂ ਹੋਈਆਂ, ਤਾਂ ਮੁਆਵਜ਼ਾ ਹਾਲੇ ਤੱਕ ਸਾਡੀ ਝੋਲੀ ਦੇ ਵਿੱਚ ਨਹੀਂ ਪਿਆ। ਗੁਰਮੀਤ ਖੁੱਡੀਆਂ ਹੋਰਾਂ ਨੂੰ ਅਸੀਂ ਮਿਲ ਚੁੱਕੇ ਹਾਂ, ਬੜੀ ਵਾਰ ਉਹਨਾਂ ਅੱਗੇ ਗੁਹਾਰ ਲਗਾਈ ਆ, ਪਰ ਹਾਲੇ ਤੱਕ ਸਾਡੀ ਸੁਣਵਾਈ ਉਹ ਨਹੀਂ ਹੋਈ। ਤਾਂ ਕਹਿੰਦੇ ਨੇ ਕਿ ਜਿੰਨਾ ਦੇਰ ਮੁਆਵਜ਼ਾ ਸਾਡੇ ਕਿਸਾਨਾਂ ਨੂੰ, ਪੀੜਤ ਕਿਸਾਨਾਂ ਨੂੰ ਜਿਹੜਾ ਉਹ ਨਹੀਂ ਮਿਲਦਾ, ਤਾਂ ਓਨਾ ਚਿਰ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਵੋਟਾਂ ਮੰਗਣ ਦੇ ਲਈ ਸਾਡੇ ਪਿੰਡ ਦੇ ਵਿੱਚ ਨਾ ਵੜੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।